ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੰਤ ਕਾ ਦੋਖੀ ਇਉ ਬਿਲਲਾਏ, ਜਿਉ ਜਲ ਬਿਹੂਨ ਮਛਲੀ ਤੜਫੜਾਏ। ਸੰਤ ਕਾ ਦੋਖੀ ਭੂਖਾ ਨਹੀਂ ਰਾਜੈ, ਜਿਉ ਪਾਵਕ ਈਦਨ ਨਹੀਂ ਧਰਾਪੈ। ਸੰਤ ਕਾ ਦੋਖੀ ਛੁਟੈ ਇਕੇਲਾ, ਜਿਉ ਬੁਆੜ ਤਿਲ ਖੇਤ ਮਾਹੇ ਦੁਹੇਲਾ। ਸੰਤ ਕਾ ਦੋਖੀ ਧਰਮ ਤੇ ਰਹਿਤ, ਸੰਤ ਕਾ ਦੋਖੀ ਸਾਧ ਮਿਥਿਆ ਕਹਿਤ। ਕਿਰਤ ਨਿੰਦਕ ਕਾ ਧੁਰ ਹੀ ਪਿਆ, ਨਾਨਕ ਜੋ ਤਿਸ ਭਾਵੈ ਸੋਈ ਥਿਆ। ਜੁਗੋ ਜੁਗ ਅਟਲ ਕਿਰਪਾ ਦੇ ਦਾਤੇ, ਮਿਹਰਾਂ ਦੇ ਮਾਲਕ ਸੱਚੇ ਪਿਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪਾਤਸ਼ਾਹ ਜੀ ਦੇ ਮੁਬਾਰਕ ਚਰਨਾਂ ਦਾ ਓਟ ਆਸਰਾ ਤੱਕਦੇ ਹੋਏ ਗੁਰੂ ਸਾਹਿਬ ਜੀ ਦੀਆਂ ਵਡਿਆਈਆਂ, ਮਹਾਰਾਜ ਜੀ ਦੀਆਂ ਉਸਤਤਾਂ, ਸਤਿਗੁਰੂ ਪਾਤਸ਼ਾਹ ਜੀ ਦੇ ਅਮੋਲਕ ਬਚਨਾਂ ਦੇ ਨਾਲ ਸਾਂਝ ਬਣਾਉਂਦੇ ਹੋਏ ਸਾਹਿਬ ਜੀ ਦੀ ਪਾਵਨ ਹਜ਼ੂਰੀ ਪਾਸ ਜੁੜ ਬੈਠੇ ਹਾਂ। ਆਓ ਪਹਿਲੋਂ ਮਹਾਰਾਜ ਜੀ ਦਾ ਕਰੀਏ ਜੀ ਧੰਨਵਾਦ, ਦੋਵੇਂ ਹੱਥ ਜੋੜੀਏ, ਸ਼ਹਿਨਸ਼ਾਹ ਜੀ ਦੇ ਚਰਨਾਂ ਪਾਸ ਸੀਸ ਨਿਵਾਈਏ, ਕਰੋ ਜੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ ਨੇ, ਗੁਰੂ ਅਰਜਨ ਸਾਹਿਬ ਜੀ ਨੇ ਅਪਾਰ ਰਹਿਮਤ ਕੀਤੀ ਹੈ, ਅਪਾਰ ਦਇਆ ਕੀਤੀ ਹੈ ਇਸ ਪਾਵਨ ਪਵਿੱਤਰ ਸ਼ਬਦ ਦੇ ਰਾਹੀਂ। ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਜਿਹੜੀ ਹੈ, ਜਦੋਂ ਆਪਾਂ ਪੜ੍ਹਦੇ ਹਾਂ, ਫਿਰ ਵਿਚਾਰਦੇ ਹਾਂ, ਫਿਰ ਜ਼ਿੰਦਗੀ ਦੇ ਵਿੱਚ ਜਦੋਂ ਅਪਣਾ ਲਈਏ ਤੇ ਗੁਰਮੁਖੋ ਇਉਂ ਪ੍ਰਤੀਤ ਹੁੰਦਾ ਹੈ ਵੀ ਜਿੱਦਾਂ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਨਾਲ ਸੱਚਮੁੱਚ ਸਾਡਾ ਮਿਲਾਪ ਹੋ ਜਾਂਦਾ। ਕਿਉਂਕਿ ਇਹ ਜਿਹੜੀ ਆਸਾ ਦੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਵਿਚਾਰ ਚੱਲਦੀ ਪਈ ਹੈ, ਇਸ ਪਾਵਨ ਵਿਚਾਰ ਦੇ ਵਿੱਚੋਂ ਮਹਾਰਾਜ ਜੀ ਨੇ ਜਿਹੜੇ ਜਿਹੜੇ ਵੀ ਸਾਨੂੰ ਸ਼ਬਦ ਬਖਸ਼ੇ ਹਨ, ਗੁਰਮੁਖੋ ਮੈਂ ਬੇਨਤੀ ਕਰੂੰਗਾ ਵੀ ਜੇ ਕਿਤੇ ਤੁਸੀਂ ਵਾਕਈ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋ ਨਾ, ਤੇ ਵਡਭਾਗੇ ਹੋ।
ਪਰ ਜੇ ਕਿਤੇ ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪਾਠ ਕਰਦਿਆਂ ਕਰਦਿਆਂ ਕਿਤੇ ਸਮਝਣ ਦੀ ਕੋਸ਼ਿਸ਼ ਕਰ ਲਈਏ ਨਾ, ਅਰਥਾਂ ਨੂੰ ਜਾਣਨ ਦੀ ਕੋਸ਼ਿਸ਼ ਕਰ ਲਈਏ, ਤੇ ਸਤਿਗੁਰਾਂ ਦੀ ਐਸੀ ਬਖਸ਼ਿਸ਼ ਹੋ ਜਾਂਦੀ ਹੈ ਵੀ ਜਿੱਦਾਂ ਹੀਰੇ ਮੋਤੀ ਬੜੇ ਕੀਮਤੀ ਨੇ ਨਾ, ਤੇ ਇਹ ਪਾਵਨ ਬਾਣੀ ਉਹਨਾਂ ਤੋਂ ਵੀ ਜ਼ਿਆਦਾ ਕੀਮਤੀ ਹੈ। ਸਾਡੀ ਜ਼ਿੰਦਗੀ ਤਬਦੀਲ ਕਰਕੇ ਰੱਖ ਦਿੰਦੀ ਹੈ। ਸਾਡੀ ਜ਼ਿੰਦਗੀ ਜਿਹੜੀ ਹੈ ਉਹਦੇ ਵਿੱਚ ਆਈਆਂ ਹੋਈਆਂ ਜਿਹੜੀਆਂ ਤਰੁੱਟੀਆਂ ਹਨ, ਉਹਨਾਂ ਤਰੁੱਟੀਆਂ ਨੂੰ ਬਾਹਰ ਕਰਕੇ ਜੀਵਨ ਜਾਂਚ ਵਿੱਚ ਸਹਾਈ ਹੋ ਜਾਂਦੀ ਹੈ। ਮਹਾਰਾਜ ਨੇ ਜਿਹੜੀ ਕਿਰਪਾ ਕੀਤੀ ਇਸ ਪਾਵਨ ਸ਼ਬਦ ਦੇ ਰਾਹੀਂ, ਪਾਵਨ ਪੌੜੀ ਰਾਹੀਂ, ਸਤਿਗੁਰੂ ਕਹਿੰਦੇ ਵੀ ਸੰਤ ਕਾ ਦੋਖੀ ਇਉਂ ਬਿਲਲਾਏ। ਬਿਲਲਾਏ ਦਾ ਭਾਵ ਹੈ ਜੀ ਤੜਫਦੇ ਰਹਿਣਾ, ਬਿਲਕਦੇ ਰਹਿਣਾ, ਕਲਪਦੇ ਰਹਿਣਾ। ਤੇ ਗੁਰੂ ਦਾ ਦੋਖੀ ਕੀ ਕਰਦਾ ਹੈ? ਹਮੇਸ਼ਾ ਕਲਪਦਾ ਹੈ, ਹਮੇਸ਼ਾ ਵਿਲਕਦਾ ਹੈ, ਹਮੇਸ਼ਾ ਤੜਫਦਾ ਹੈ। ਇੱਥੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਸਾਹਿਬ ਪਾਤਸ਼ਾਹ ਜੀ ਨੇ ਸੰਤ ਲਫ਼ਜ਼ ਪਰਮਾਤਮਾ ਰੱਬ ਵਾਸਤੇ ਵਰਤਿਆ ਵਾ, ਕਿਸੇ ਦੇਹਧਾਰੀ, ਕਿਸੇ ਪਖੰਡੀ ਵਾਸਤੇ ਨਹੀਂ ਵਰਤਿਆ। ਪਖੰਡੀਆਂ ਨੇ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਆਪਣੀ ਢਾਲ ਬਣਾ ਕੇ ਵਰਤਿਆ ਵਾ। ਕਿੰਨੇ ਪਖੰਡੀ ਜਿਹੜੇ ਹਨ, ਰੋਜ਼ਾਨਾ ਕੋਈ ਨਾ ਕੋਈ ਉਹਨਾਂ ਦਾ ਕਾਂਡ ਬਾਹਰ ਆਉਂਦਾ ਹੈ। ਰੋਜ਼ਾਨਾ ਕੀਤੀਆਂ ਕਰਤੂਤਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਬਾਹਰ ਆ ਜਾਂਦੀਆਂ ਉਹਨਾਂ ਦੀ। ਸੋ ਕੋਸ਼ਿਸ਼ ਕਰੀਏ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜੇ ਰਹੀਏ, ਇਹੋ ਜਿਹੇ ਪਖੰਡੀ ਸਾਧਾਂ ਸੰਤਾਂ ਤੋਂ ਦੂਰ ਰਹੀਏ। ਤੇ ਮਹਾਰਾਜ ਨੇ ਕਿਹਾ ਵੀ ਸੰਤ ਕਾ ਦੋਖੀ ਇਉਂ ਬਿਲਲਾਏ, ਗੁਰੂ ਦਾ ਦੋਖੀ ਜਿਹੜਾ ਹੈ, ਸਾਹਿਬ ਜੀ ਕਹਿੰਦੇ ਹਮੇਸ਼ਾ ਹੀ ਤੜਫਦਾ, ਵਿਲਕਦਾ ਅਤੇ ਕਲਪਦਾ ਰਹਿੰਦਾ। ਇਨਸਾਨ ਨੇ ਜਨਮ ਦੇ ਸਮੇਂ ਜਾਂ ਜਨਮ ਦੇ ਪ੍ਰਕਿਰਿਆ ਜਿਹੜੀ ਚੱਲਦੀ ਹੈ ਉਹਦੇ ਵਿੱਚ ਅਕਾਲ ਪੁਰਖ ਨਾਲ ਇੱਕ ਵਾਅਦਾ ਕੀਤਾ ਵੀ ਮਹਾਰਾਜ, ਇਹ ਜਿਹੜੀ ਮਨੁੱਖਾ ਦੇਹੀ ਤੁਸੀਂ ਬਖਸ਼ਦੇ ਪਏ ਹੋ ਨਾ ਮੈਨੂੰ, ਇਹਦੇ ਰਾਹੀਂ ਨੇਕ ਕਾਰਜ ਕਰੂੰਗਾ, ਆਪ ਜੀ ਦੀ ਵਡਿਆਈ ਕਰਦਾ ਰਵਾਂਗਾ, ਆਪ ਜੀ ਦੀ ਪ੍ਰਸ਼ੰਸਾ ਕਰਦਾ ਰਵਾਂਗਾ, ਆਪ ਜੀ ਦੀ ਉਸਤਤ ਸਦਾ ਕਰਦਾ ਰਵਾਂਗਾ। ਪਰ ਇਨਸਾਨ ਨੇ ਕੀ ਕੀਤਾ? ਜਦੋਂ ਸੰਸਾਰ ਵਿੱਚ ਆਇਆ ਤੇ ਗੁਰੂ ਅਮਰਦਾਸ ਮਹਾਰਾਜ ਨੇ ਬੜਾ ਸੋਹਣਾ ਜ਼ਿਕਰ ਕੀਤਾ, ਸਾਨੂੰ ਸਮਝਾਇਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤ। ਵੀ ਗੁਰੂ ਦੇ ਚਰਨਾਂ ਨਾਲ ਤੇ ਲਿਵ ਟੁੱਟ ਗਈ। ਲਿਵ ਕਿੱਥੇ ਜੁੜ ਗਈ? ਤ੍ਰਿਸ਼ਨਾਲੂ ਬਿਰਤੀ ਦੇ ਵਿੱਚ। ਤ੍ਰਿਸ਼ਨਾ ਇੰਨੀ ਵੱਧ ਗਈ ਕਿ ਆਪਣੇ ਭੈਣਾਂ ਭਰਾਵਾਂ ਦੇ ਵੀ ਹੱਕ ਖਾਣ ਤੋਂ ਗੁਰੇਜ਼ ਨਹੀਂ ਕੀਤਾ। ਤ੍ਰਿਸ਼ਨਾ ਇੰਨੀ ਵੱਧ ਗਈ, ਆਪਣੇ ਪੁੱਤਰਾਂ ਵਰਗੇ ਭਤੀਜੇ ਜਿਹੜੇ ਹਨ, ਚਾਚੇ ਨੇ ਭਤੀਜਿਆਂ ਦਾ ਹੱਕ ਖਾ ਲਿਆ, ਤਾਏ ਨੇ ਭਤੀਜਿਆਂ ਦਾ ਹੱਕ ਖਾ ਲਿਆ। ਇਦਾਂ ਦੇ ਮਾੜੀਆਂ ਕਰਤੂਤਾਂ ਜਿਹੜੀਆਂ ਅੱਜ ਸਮਾਜ ਦੇ ਵਿੱਚ ਤਕਰੀਬਨ ਤੁਹਾਨੂੰ ਪੜ੍ਹਨ ਸੁਣਨ ਨੂੰ ਕਿਤੇ ਨਾ ਕਿਤੇ ਮਿਲ ਜਾਂਦੀਆਂ ਨੇ। ਮਹਾਰਾਜ ਕਹਿੰਦੇ ਵੀ ਇਹ ਸਾਰੀ ਅਵਸਥਾ ਬਣੀ ਕਿੱਦਾਂ? ਗੁਰੂ ਦਿਆਂ ਚਰਨਾਂ ਦੇ ਨਾਲੋਂ ਪ੍ਰੀਤ ਟੁੱਟ ਗਈ। ਮਹਾਰਾਜ ਦੇ ਚਰਨਾਂ ਨਾਲ ਜਦੋਂ ਪ੍ਰੀਤ ਟੁੱਟੀ ਮਨੁੱਖ ਦੀ, ਤੇ ਉਦੋਂ ਉਦੋਂ ਇਨਸਾਨ ਜਿਹੜਾ ਵਾ ਆਪਣੇ ਕਿਰਦਾਰ ਤੋਂ ਡਿੱਗਣਾ ਆਰੰਭ ਹੋ ਗਿਆ। ਸਾਹਿਬ ਜੀ ਕਹਿੰਦੇ ਵੀ ਕਿਰਦਾਰ ਇੰਨਾ ਜ਼ਿਆਦਾ ਹੌਲਾ ਹੋ ਗਿਆ ਕਿ ਖੂਨ ਦੇ ਰਿਸ਼ਤੇ ਜਿਹੜੇ ਸਨ ਉਹ ਪਾਣੀ ਤੋਂ ਵੀ ਸਫੇਦ ਹੋ ਗਏ। ਸੋ ਸਤਿਗੁਰਾਂ ਨੇ ਕਿਹਾ ਵੀ ਜਿਹੜਾ ਗੁਰੂ ਤੋਂ ਟੁੱਟਿਆ ਹੋਇਆ ਨਾ, ਉਹ ਹਮੇਸ਼ਾ ਕਲਪਦਾ ਹੈ, ਹਮੇਸ਼ਾ ਵਿਲਕਦਾ ਹੈ। ਦੂਜਿਆਂ ਦੇ ਸੁੱਖ ਵੇਖ ਕੇ ਕਲਪੀ ਜਾਣੀ, ਦੂਜਿਆਂ ਦਾ ਧੀ ਪੁੱਤ ਚੰਗਾ ਨਿਕਲ ਆਇਆ ਤਾਂ ਉਹਨਾਂ ਦੇ ਨਾਲ ਈਰਖਾ ਕਰਦੇ ਰਹਿਣਾ, ਦੂਜਿਆਂ ਦਾ ਧੀਆਂ ਪੁੱਤਰ ਅਗਰ ਸੈੱਟ ਹੋ ਗਏ ਨੇ ਤਾਂ ਉਹਨਾਂ ਦੇ ਚੜ੍ਹਦੀ ਕਲਾ ਵੇਖ ਕੇ ਆਪਣੇ ਆਪ ਅੰਦਰੋਂ ਈਰਖਾ ਦੇ ਨਾਲ ਮੱਚਦੇ ਰਹਿਣਾ, ਭਾਂਬੜ ਮੱਚਦੇ ਰਹਿਣੇ ਅੰਦਰੋਂ। ਮਹਾਰਾਜ ਨੇ ਕਿਹਾ ਵੀ ਸੰਤ ਕਾ ਦੋਖੀ ਇਉਂ ਬਿਲ ਲਾਏ ਜਿਉਂ ਜਲ ਬਿਹੂਨ ਮਛਲੀ ਤੜਫੜਾਏ। ਮਹਾਰਾਜ ਕਹਿੰਦੇ ਵੀ ਗੁਰੂ ਦਾ ਦੋਖੀ ਜਿਹੜਾ ਹੈ ਨਾ, ਜਿਹਨੇ ਗੁਰੂ ਨੂੰ ਪਾਤਸ਼ਾਹ ਜੀ ਦੇ ਬਚਨਾਂ ਨੂੰ ਯਾਦ ਕਰਨ ਦੀ ਬਜਾਏ ਆਪਣੇ ਤਨ ਤੋਂ ਮਨ ਤੋਂ ਵਿਸਾਰ ਦਿੱਤਾ ਹੈ। ਮਹਾਰਾਜ ਕਹਿੰਦੇ ਵੀ ਜਿੱਦਾਂ ਮਛਲੀ ਜਿਹੜੀ ਹੈ ਉਹਦਾ ਜੀਵਨ ਹੀ ਪਾਣੀ ਹੈ। ਮਛਲੀ ਦਾ ਜੀਵਨ ਜਿਹੜਾ ਹੈ ਉਹ ਜਲ ਹੈ, ਪਾਣੀ ਹੈ। ਪਾਣੀ ਤੋਂ ਅਗਰ ਤੁਸੀਂ ਉਹਨੂੰ ਬਾਹਰ ਕੱਢ ਕੇ ਭਾਵੇਂ ਸੋਨੇ ਦੇ ਪਿੰਜਰੇ ਵਿੱਚ ਵੀ ਪਾ ਦਿਓਗੇ ਨਾ, ਤੇ ਤਾਂ ਵੀ ਉਹਨੇ ਜਿਉਂਦੀ ਨਹੀਂ ਰਹਿਣਾ। ਸੋਨੇ ਦੇ ਪਿੰਜਰੇ ਵਿੱਚ ਵੀ ਆਪਣੇ ਪ੍ਰਾਣ ਜਿਹੜੇ ਹਨ ਉਹ ਤਿਆਗ ਦੇਣੇ ਨੇ, ਕਿਉਂਕਿ ਉਹਦੀ ਜ਼ਿੰਦਗੀ ਜਲ ਹੈ। ਜਲ ਤੋਂ ਬਿਨਾਂ ਮੌਤ ਹੀ ਮੌਤ ਹੈ ਉਹਦੇ ਵਾਸਤੇ। ਜਿੰਨੀ ਮਰਜ਼ੀ ਕੀਮਤੀ ਤੋਂ ਕੀਮਤੀ ਚੀਜ਼ ਜਿਹੜੀ ਉਹਦੇ ਸਾਹਮਣੇ ਰੱਖ ਦਿਓ ਮਰਜ਼ੀ ਲਿਜਾ ਕੇ, ਪਰ ਉਹਨੇ ਆਪਣਾ ਜੀਵਨ ਜਿਹੜਾ ਹੈ ਜਲ ਦੇ ਵਿੱਚੋਂ ਲੱਭਣਾ ਹੈ। ਜਦੋਂ ਉਹਨੂੰ ਜਲ ਵਿੱਚ ਛੱਡ ਦਿਓਗੇ, ਉਹਦੇ ਸਾਹਾਂ ਦੇ ਵਿੱਚ ਸਾਹ ਆ ਜਾਣਗੇ। ਮਹਾਰਾਜ ਕਹਿੰਦੇ ਵੀ ਜਿੱਦਾਂ ਮਛਲੀ ਨੂੰ ਬਾਹਰ ਕੱਢਿਆ ਪਾਣੀ ਤੋਂ ਤੇ ਉਹਨੇ ਤੜਫਣਾ ਸ਼ੁਰੂ ਕਰ ਦਿੱਤਾ, ਸੋਨੇ ਦੇ ਪਿੰਜਰੇ ਵਿੱਚ ਵੀ ਪਾ ਕੇ ਵੇਖ ਲਿਆ ਤਾਂ ਵੀ ਉੱਥੇ ਤੜਫੀ ਜਾ ਰਹੀ ਹੈ। ਬੜਾ ਮਹਿੰਗਾ, ਬਹੁਤ ਮਹਿੰਗੀ ਕੀਮਤੀ ਜਿਹੜੀ ਜਗ੍ਹਾ ਬਣਾਈ ਹੋਈ ਉਹਦੇ ਵਾਸਤੇ, ਉੱਥੇ ਵੀ ਛੱਡ ਕੇ ਵੇਖ ਲਿਆ ਤਾਂ ਵੀ ਉਹ ਤੜਫਦੀ ਪਈ ਹੈ। ਭਾਵੇਂ ਮੱਛੀ ਨੂੰ ਗੰਧਲੇ ਪਾਣੀ ਵਿੱਚ ਵੀ ਛੱਡ ਦੋਗੇ ਨਾ, ਤਾਂ ਵੀ ਉੱਥੇ ਉਹਨੇ ਖੁਸ਼ ਰਹਿਣਾ, ਕਿਉਂਕਿ ਉੱਥੇ ਉਹਦੀ ਜ਼ਿੰਦਗੀ ਹੈ, ਉੱਥੇ ਉਹਦੇ ਸਾਹ ਚੱਲਦੇ ਹਨ, ਉੱਥੇ ਉਹਨੂੰ ਆਪਣਾ ਭਵਿੱਖ ਨਜ਼ਰ ਆਉਂਦਾ ਪਿਆ। ਇਦਾਂ ਹੀ ਮਹਾਰਾਜ ਕਹਿੰਦੇ ਵੀ ਜਿਹੜਾ ਇਨਸਾਨ ਹੈ ਨਾ ਗੁਰੂ ਤੋਂ ਟੁੱਟਿਆ ਹੋਇਆ, ਉਹ ਜਿੱਦਾਂ ਮੱਛੀ ਨੂੰ ਪਾਣੀ ਚੋਂ ਬਾਹਰ ਕੱਢਿਆ ਤੇ ਉਹਨੇ ਤੜਫਣਾ ਸ਼ੁਰੂ ਕਰ ਦਿੱਤਾ, ਇਦਾਂ ਹੀ ਇਨਸਾਨ ਨੇ ਜਦੋਂ ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਵਿਸਾਰਿਆ ਤੇ ਮਹਾਰਾਜ ਕਹਿੰਦੇ ਆ ਵੀ ਇਨਸਾਨ ਹਮੇਸ਼ਾ ਹਮੇਸ਼ਾ ਵਾਸਤੇ ਤੜਫਦਾ ਪਿਆ, ਹਮੇਸ਼ਾ ਹਮੇਸ਼ਾ ਦੇ ਲਈ ਵਿਲਕਦਾ ਪਿਆ। 36 ਪ੍ਰਕਾਰ ਦੇ ਭੋਜਨ ਪਦਾਰਥ ਛਕ ਕੇ ਵੀ ਇਨਸਾਨ, ਮਹਾਰਾਜ ਕਹਿੰਦੇ ਵੀ ਤਾਂ ਵੀ ਤੜਫਦਾ ਪਿਆ ਹੈ। ਸਾਹਿਬ ਨੇ ਕਿਹਾ ਵੀ ਇਨਸਾਨ ਨੇ ਅਨੇਕਾਂ ਪ੍ਰਕਾਰ ਦੇ ਰਸ ਪਦਾਰਥ ਚੱਖ ਲਏ, ਫਿਰ ਉਹਨੂੰ ਹਜ਼ਮ ਕਰਨ ਦੇ ਲਈ ਅੱਜ ਕੱਲ੍ਹ ਦੇਖੋ ਬਾਜ਼ਾਰਾਂ ਦੇ ਵਿੱਚ, ਮਾਰਕੀਟ ਦੇ ਵਿੱਚ ਅਨੇਕਾਂ ਪ੍ਰੋਡਕਟ ਆ ਗਏ, ਕਿਉਂਕਿ ਮਹਾਰਾਜ ਨੇ ਕਿਹਾ ਵੀ ਖਾਣਾ ਪੀਣਾ ਤੇ ਤੇਰੀ ਜ਼ਿੰਦਗੀ ਦਾ ਜਿਹੜਾ ਇੱਕ ਚਲਣ ਹੈ ਉਹ ਤਰੀਕੇ ਵਾਲਾ ਹੋਣਾ ਚਾਹੀਦਾ ਹੈ। ਇਨਸਾਨ ਨੇ ਸਾਰੇ ਪਾਸੇ ਤੋਂ ਆਪਣੇ ਆਪ ਨੂੰ ਅਵੇਸਲਾ ਕਰ ਲਿਆ। ਮਹਾਰਾਜ ਨੇ ਕਿਰਪਾ ਕੀਤੀ ਵੀ ਸੰਤ ਕਾ ਦੋਖੀ ਇਉਂ ਬਿਲਲਾਏ ਜਿਉਂ ਜਲ ਬਿਹੂਣ ਮਛਲੀ ਤੜਫੜਾਏ। ਭਾਵੇਂ ਮਹਾਰਾਜ ਕਹਿੰਦੇ ਮਹਿੰਗੇ ਪਦਾਰਥ ਵੀ ਛਕ ਲਾ, ਮਹਿੰਗੀਆਂ ਚੀਜ਼ਾਂ ਛਕ ਲਾ, ਉਹਨੂੰ ਹਜ਼ਮ ਕਰਨ ਦੇ ਲਈ ਕਿੰਨੇ ਤੁਸੀਂ ਪਾਤਸ਼ਾਹ ਜੀ ਕਹਿੰਦੇ ਵੀ ਵੱਖੋ ਵੱਖਰੀਆਂ ਤਰ੍ਹਾਂ ਦੇ ਇਨੋ ਜਾਂ ਕੋਈ ਵੱਖੋ ਵੱਖਰੇ ਤਰ੍ਹਾਂ ਦੇ ਕੋਈ ਸੌਂਫ ਵੀ ਖਾਂਦਾ ਹੈ, ਤੇ ਪਾਤਸ਼ਾਹ ਕਹਿੰਦੇ ਵੀ ਇਹਨਾਂ ਚੀਜ਼ਾਂ ਨੂੰ ਖਾਣ ਤੋਂ ਬਾਅਦ ਵੀ ਇਨਸਾਨ ਜਿਹੜਾ ਵਾ ਆਪਣਾ ਭੋਜਨ ਪ੍ਰਸ਼ਾਦਾ ਸਹੀ ਤਰੀਕੇ ਨਾਲ ਹਜ਼ਮ ਨਹੀਂ ਕਰ ਸਕਿਆ, ਕਿਉਂਕਿ ਉਹਨੇ ਆਪਣੇ ਸਰੀਰ ਦੇ ਪ੍ਰਤੀ ਵਫਾਦਾਰੀ ਨਹੀਂ ਨਿਭਾਈ, ਆਪਣੇ ਪ੍ਰਤੀ ਵਫਾਦਾਰੀ ਨਹੀਂ ਨਿਭਾਈ, ਤੇ ਉਹਦੇ ਸਰੀਰ ਨੇ ਉਹਨੂੰ ਦੱਸ ਦਿੱਤਾ ਵੀ ਤੂੰ ਕੀ ਗਲਤ ਛਕਿਆ ਵਾ। ਇਦਾਂ ਹੀ ਮਹਾਰਾਜ ਕਹਿੰਦੇ ਵੀ ਜਿਹੜੀ ਗੱਲ ਹੈ, ਇਨਸਾਨ ਕਿਉਂ ਤੜਫਦਾ ਪਿਆ? ਉਹਨੇ ਗੁਰੂ ਸਾਹਿਬ ਨੂੰ ਵਿਸਾਰਿਆ ਤੇ ਪਾਤਸ਼ਾਹ ਜੀ ਨੂੰ ਵਿਸਾਰਨ ਤੋਂ ਬਾਅਦ ਤ੍ਰਿਸ਼ਨਾ ਵਾਲੀ ਬਿਰਤੀ ਬਣਾ ਲਈ। ਤ੍ਰਿਸ਼ਨਾ ਇੰਨੀ ਵੱਧ ਗਈ ਤੇ ਮਹਾਰਾਜ ਕਹਿੰਦੇ ਵੀ ਭਰਾਵਾਂ ਦਾ, ਭੈਣਾਂ ਦਾ, ਸਾਰਿਆਂ ਦਾ ਹੱਕ ਖੋਹਣਾ ਸ਼ੁਰੂ ਕਰ ਲਿਆ। ਇੱਕ ਨਿੱਕਾ ਜਿਹਾ ਭਾਵੇਂ ਮਕਾਨ ਹੋਵੇ ਤੇ ਉਸ ਨਿੱਕੇ ਜਿਹੇ ਮਕਾਨ ਉੱਤੇ 5-6 ਭੈਣ ਭਰਾ ਹੋਣ ਤੇ ਦਾਅਵੇਦਾਰੀਆਂ ਕਰਦੇ ਫਿਰਦੇ ਹੁੰਦੇ ਨੇ ਵੀ ਇਹ ਸਾਡਾ ਆ, ਇਹ ਸਾਡਾ ਮਕਾਨ ਹੈ, ਕਦੋਂ ਮਾਤਾ ਜੀ ਜਾਣ, ਕਦੋਂ ਪਾਪਾ ਜੀ ਜਾਣ ਤੇ ਅਸੀਂ ਉਸ ਮਕਾਨ ਨੂੰ ਵੇਚੀਏ ਤੇ ਉਹਦੇ ਪੈਸੇ ਵੱਟ ਲਈਏ। ਇਹ ਦੁਨੀਆ ਦੀ ਅੱਜ ਦੀ ਇੱਕ ਪਾਤਸ਼ਾਹ ਜੀ ਕਹਿਣ ਲੱਗੇ ਵੀ ਸੱਚਾਈ ਹੈ ਵੀ ਇਨਸਾਨ ਆਪਣੇ ਸਵਾਰਥ ਵਾਸਤੇ ਬਹੁਤ ਨੀਵਾਂ ਡਿੱਗ ਚੁੱਕਿਆ। ਮਹਾਰਾਜ ਨੇ ਰਹਿਮਤ ਕੀਤੀ ਵੀ ਜੇ ਕਿਤੇ ਮਨ ਨੂੰ ਟਿਕਾਓ ਵਿੱਚ ਰੱਖਣਾ ਹੈ ਨਾ, ਇਹ ਮਕਾਨਾਂ ਮਕੂਨਾਂ ਦਾ ਮੋਹ ਛੱਡਣਾ ਪਵੇਗਾ। ਸਾਹਿਬ ਜੀ ਕਹਿੰਦੇ 36 ਪਦਾਰਥ ਖਾ ਕੇ ਵੀ ਇਨਸਾਨ ਅੱਜ ਕਿਉਂ ਕਲਪਦਾ ਫਿਰਦਾ ਹੈ, ਸਕੂਨ ਕਿਉਂ ਨਹੀਂ ਹੈ ਉਹਦੇ ਕੋਲ? ਕਿਉਂਕਿ ਗੁਰੂ ਸਾਹਿਬ ਨੂੰ ਤਿਆਗ ਦਿੱਤਾ, ਐਸ਼ੋ ਆਰਾਮ ਵਾਲੀ ਜ਼ਿੰਦਗੀ ਬਤੀਤ ਕਰਦਾ ਪਿਆ ਹੈ, ਪਰ ਫਿਰ ਵੀ ਕਲਪਦਾ ਪਿਆ ਹੈ ਕਿਉਂਕਿ ਨਾਮ ਬਾਣੀ ਨਹੀਂ ਹੈ ਜ਼ਿੰਦਗੀ ਦੇ ਵਿੱਚ। ਮਹਾਰਾਜ ਕਹਿੰਦੇ ਮੱਛੀ ਦੀ ਤਰ੍ਹਾਂ ਤੜਫਦਾ। ਜੇ ਕਿਤੇ ਨਾਮ ਬਾਣੀ ਮਿਲ ਜਾਵੇ, ਜਿੱਦਾਂ ਉਹ ਮਛਲੀ ਜਿਹੜੀ ਹੈ ਪਾਣੀ ਦੇ ਵਿੱਚ ਛੱਡਿਆਂ ਸਕੂਨ ਉਹਨੂੰ ਆ ਜਾਂਦਾ ਹੈ, ਇਦਾਂ ਹੀ ਮਹਾਰਾਜ ਕਹਿੰਦੇ ਵੀ ਜੇ ਕਿਤੇ ਨਾਮ ਜ਼ਿੰਦਗੀ ਦੇ ਵਿੱਚ ਆ ਜਾਵੇ ਤੇ ਸਕੂਨ ਹਮੇਸ਼ਾ ਹਮੇਸ਼ਾ ਲਈ ਬਰਕਰਾਰ ਰਹਿੰਦਾ। ਅੱਗੇ ਸਾਹਿਬ ਨੇ ਕਿਰਪਾ ਕੀਤੀ, ਸੰਤ ਕਾ ਦੋਖੀ ਭੂਖਾ ਨਹੀਂ ਰਾਜੈ, ਜਿਉ ਪਾਵਕ ਈਦਨ ਨਹੀਂ ਧਰਾਪੈ। ਤ੍ਰਿਸ਼ਨਾ ਇੰਨੀ ਵੱਧ ਗਈ, ਮਹਾਰਾਜ ਕਹਿੰਦੇ ਵੀ ਇੰਨੀ ਜ਼ਿਆਦਾ ਤ੍ਰਿਸ਼ਨਾ ਵਧੀ, ਅੱਗ ਦੀ ਉਦਾਹਰਣ ਦੇਣੀ ਪੈ ਗਈ ਮਹਾਰਾਜ ਨੂੰ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ। ਮਹਾਰਾਜ ਕਹਿੰਦੇ ਵੀ ਤ੍ਰਿਸ਼ਨਾ ਇੰਨੀ ਵਧੀ ਵੀ ਜਿੱਦਾਂ ਬਲਦੀ ਹੋਈ ਅੱਗ ਆ ਨਾ, ਉਹਦੇ ਵਿੱਚ ਜਿੰਨਾ ਮਰਜ਼ੀ ਬਾਲਣ ਲਿਆ ਕੇ ਪਾ ਦਿਓ, ਤੇ ਅੱਗ ਦਾ ਸੁਭਾਅ ਉਹ ਆ ਵੀ ਜਿਵੇਂ ਮੱਛੀ ਦਾ ਸੁਭਾਅ ਸੀ ਪਾਣੀ ਦੇ ਵਿੱਚ ਖੁਸ਼ ਰਹਿਣਾ ਭਾਵੇਂ ਪਾਣੀ ਗੰਧਲਾ ਹੋਵੇ, ਤੇ ਅੱਗ ਦਾ ਸੁਭਾਅ ਆ ਵੀ ਭਾਵੇਂ ਜੰਗਲ ਦੇ ਜੰਗਲ ਹੋਣ, ਟੰਨਾਂ ਦੀ ਟੰਨ ਲੱਕੜ ਪਈ ਹੋਵੇ ਤੇ ਅੱਗ ਥੱਕਦੀ ਨਹੀਂ ਉਸ ਲੱਕੜਾਂ ਨੂੰ ਫੂਕ ਦੇਣ ਤੋਂ। ਮਹਾਰਾਜ ਕਹਿੰਦੇ ਵੀ ਅੱਗ ਜਿਹੜੀ ਹੈ ਨਾ, ਟੰਨਾਂ ਦੇ ਟੰਨ ਲੱਕੜ ਪਈ ਹੋਵੇ ਉਹਨੂੰ ਵੀ ਫੂਕ ਕੇ ਸਾੜ ਕੇ ਸਵਾਹ ਕਰ ਦਿੰਦੀ ਹੈ। ਏਦਾਂ ਹੀ ਮਹਾਰਾਜ ਕਹਿੰਦੇ ਵੀ ਇਨਸਾਨ ਦੀ ਭੁੱਖ ਵੱਧ ਚੁੱਕੀ ਹੈ ਵੀ ਕਿਤੇ ਵੀ ਰੁਕਣ ਦਾ ਨਾਮ ਨਹੀਂ ਲੈ ਰਹੀ। ਭੁੱਖ ਇੰਨੀ ਵਧੀ ਕਿ ਕਿਰਦਾਰ ਤੋਂ ਵੀ ਇਨਸਾਨ ਹੀਣਾ ਹੋ ਗਿਆ। ਮਹਾਰਾਜ ਨੇ ਅੱਗੇ ਰਹਿਮਤ ਕੀਤੀ, ਸੰਤ ਕਾ ਦੋਖੀ ਛੁੱਟੈ ਇਕੇਲਾ, ਜਿਉ ਬੁਆੜ ਤਿਲ ਖੇਤ ਮੈਂ ਦੁਹੇਲਾ। ਮਹਾਰਾਜ ਕਹਿੰਦੇ ਵੀ ਜਿੱਦਾਂ ਗੁਰੂ ਦਾ ਦੋਖੀ ਜਿਹੜਾ ਹੈ, ਜਿੱਦਾਂ ਤਿਲ ਤਿਲ ਜਿਹੜੇ ਹਨ, ਜਿਹੜੇ ਨਾ ਕੋਈ ਸਾਡੇ ਕੰਮ ਦੇ ਹੋਣ, ਤੇ ਜਿਹੜਾ ਕਿਸਾਨ ਹੈ ਉਹਨਾਂ ਤਿਲਾਂ ਨੂੰ ਵੱਢਦਾ ਨਹੀਂ, ਇਦਾਂ ਹੀ ਛੱਡ ਦਿੰਦਾ। ਮਹਾਰਾਜ ਪਾਤਸ਼ਾਹ ਕਹਿੰਦੇ ਵੀ ਇਦਾਂ ਹੀ ਇਨਸਾਨ ਜਿੱਦਾਂ ਉਹ ਖੇਤਾਂ ਦੇ ਵਿੱਚ ਪਏ ਹੋਏ ਬੇਅਸਰ ਤਿਲ ਜਿਹੜੇ ਨੇ, ਉਹ ਕਿਸੇ ਵੀ ਕੰਮ ਦੇ ਨਹੀਂ ਹਨ ਤੇ ਉਹਨਾਂ ਦੇ ਵੱਲ ਕਿਸਾਨ ਤੱਕਦਾ ਵੀ ਨਹੀਂ ਹੈ। ਇਦਾਂ ਹੀ ਉਹ ਇਕੱਲੇ ਖੜੇ ਦੇ ਖੜੇ ਰਹਿ ਜਾਂਦੇ ਹਨ ਦਰਖਤ ਦੇ ਵਿੱਚ। ਇਦਾਂ ਹੀ ਇਨਸਾਨ ਜਿਹੜਾ ਵਾ ਗੁਰੂ ਤੋਂ ਟੁੱਟਿਆ ਹੋਇਆ, ਜਿੱਦਾਂ ਉਹ ਤਿਲ ਪਾਤਸ਼ਾਹ ਜੀ ਕਹਿੰਦੇ ਇਕੱਲੇ ਖੇਤਾਂ ਦੇ ਵਿੱਚ ਖੜੇ ਰਹਿ ਗਏ, ਉਹਨਾਂ ਵੱਲ ਵੇਖਿਆ ਨਹੀਂ, ਇਦਾਂ ਹੀ ਮਨੁੱਖ ਜਿਹੜਾ ਵਾ ਤ੍ਰਿਸ਼ਨਾਲੂ, ਇਰਖਾਲੂ, ਸਾਹਿਬ ਜੀ ਕਹਿੰਦੇ ਉਹ ਦੁਨੀਆ ਦੇ ਵਿੱਚ ਇਕੱਲਾ ਹੀ ਰਹਿ ਜਾਂਦਾ ਹੈ, ਉਹਦੇ ਨਾਲ ਵੀ ਕੋਈ ਖੜਨ ਵਾਲਾ ਨਹੀਂ ਰਹਿੰਦਾ। ਸਾਹਿਬ ਨੇ ਅੱਗੇ ਰਹਿਮਤ ਕੀਤੀ, ਸੰਤ ਕਾ ਦੁਖੀ ਛੁੱਟੇ ਇਕੇਲਾ, ਜਿਉ ਬੁਆੜ ਤਿਲ ਖੇਤ ਮਹਿ ਦੁਹੇਲਾ। ਤਿਲਾਂ ਦੀ ਉਦਾਹਰਣ ਦਿੱਤੀ, ਤਿਲਾਂ ਦੀ। ਮਹਾਰਾਜ ਕਹਿੰਦੇ ਵੀ ਉਹ ਤਿਲ ਉਹਦੇ ਵਿੱਚ ਕੁਝ ਨਹੀਂ ਹੈ, ਬੇਅਸਰ ਹੈ, ਇਸ ਕਰਕੇ ਉਹਦੇ ਵੱਲ ਕਿਸੇ ਨੇ ਧਿਆਨ ਵੀ ਨਹੀਂ ਦਿੱਤਾ। ਸਾਹਿਬ ਜੀ ਕਹਿੰਦੇ ਇਹੋ ਜਿਹਾ ਹੀ ਇਨਸਾਨ ਦਾ ਸੁਭਾਅ ਬਣ ਗਿਆ ਹੈ। ਮਹਾਰਾਜ ਨੇ ਅੱਗੇ ਰਹਿਮਤ ਕੀਤੀ, ਸਾਹਿਬ ਕਹਿੰਦੇ ਵੀ ਸੰਤ ਕਾ ਦੋਖੀ ਧਰਮ ਤੇ ਰਹਿਤ, ਸੰਤ ਕਾ ਦੋਖੀ ਸਦ ਮਿਥਿਆ ਕਹਿਤ। ਮਹਾਰਾਜ ਨੇ ਕਿਹਾ ਵੀ ਜਿਹੜਾ ਗੁਰੂ ਦਾ ਦੋਖੀ ਹੋਵੇਗਾ ਨਾ, ਉਹਦੇ ਵਾਸਤੇ ਧਰਮ ਵੀ ਕੁਝ ਨਹੀਂ ਹੈ। ਧਰਮ ਤੋਂ ਵੀ ਉਹ ਦੂਰ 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 ਰਹਿੰਦਾ ਵਾ। ਕਦੇ ਜਪਜੀ ਸਾਹਿਬ ਦਾ ਪਾਠ ਨਹੀਂ ਕਰਦਾ, ਕਦੇ ਸੁਖਮਨੀ ਸਾਹਿਬ ਦਾ ਪਾਠ ਨਹੀਂ ਕਰਦਾ, ਕਦੇ ਰਹਿਰਾਸ ਸਾਹਿਬ ਦਾ ਪਾਠ ਨਹੀਂ ਕਰਦਾ, ਕਦੇ ਸਹਿਜ ਪਾਠ ਦੇ ਰੂਪ ਵਿੱਚ ਕਦੇ ਗੁਰਬਾਣੀ ਦੇ ਰਾਹੀਂ ਹਾਜ਼ਰੀ ਨਹੀਂ ਲਵਾਉਂਦਾ। ਮਹਾਰਾਜ ਕਹਿੰਦੇ ਵੀ ਚੰਗੇ ਪਾਸੇ ਨੂੰ ਉਹ ਤੁਰਦਾ ਹੀ ਨਹੀਂ, ਹਮੇਸ਼ਾ ਝੂਠ ਬੋਲਦਾ ਹੈ। ਹਮੇਸ਼ਾ ਹੀ ਮਹਾਰਾਜ ਕੀ ਕਹਿੰਦੇ, ਸੰਤ ਕਾ ਦੋਖੀ ਸਦ ਮਿਥਿਆ ਕਹਿਤ। ਮਹਾਰਾਜ ਕਹਿੰਦੇ ਹਮੇਸ਼ਾ ਹੀ ਉਹ ਝੂਠ ਬੋਲੀ ਜਾ ਰਿਹਾ, ਝੂਠ ਇੰਨਾ ਜ਼ਿਆਦਾ ਬੋਲਦਾ ਪਿਆ ਵਾ ਕਿ ਸਤਿਗੁਰੂ ਪਾਤਸ਼ਾਹ ਜੀ ਦੇ ਅਮੋਲਕ ਬਚਨਾਂ ਤੋਂ ਵੀ ਪਰੇ ਹੋ ਗਿਆ। ਮਹਾਰਾਜ ਨੇ ਕਿਹਾ ਵੀ ਕਿਰਤ ਨਿੰਦਕ ਕਾ ਧੁਰ ਹੀ ਪਿਆ, ਨਾਨਕ ਜੋ ਤਿਸ ਭਾਵੈ ਸੋਇ ਥਿਆ। ਮਹਾਰਾਜ ਨੇ ਕਿਹਾ ਵੀ ਕਿਰਤ ਨਿੰਦਕ ਕਾ ਧੁਰ ਹੀ ਪਿਆ। ਇਹੋ ਜਿਹੇ ਨਿੰਦਕ ਲੋਕ ਜਿਹੜੇ ਹਨ, ਉਹਨਾਂ ਨੇ ਸ਼ਾਇਦ ਮਹਾਰਾਜ ਕਹਿੰਦੇ ਵੀ ਧੁਰ ਤੋਂ ਹੀ ਇਦਾਂ ਦਾ ਲਿਖਾਇਆ ਹੋਇਆ ਵਾ। ਸਾਹਿਬ ਨੇ ਅੱਗੇ ਕਿਰਪਾ ਕੀਤੀ ਵੀ ਜੇ ਕਿਤੇ ਮਹਾਰਾਜ ਦੇ ਚਰਨਾਂ ਨਾਲ ਜੁੜ ਜਾਈਏ, ਕਿਰਤ ਨਿੰਦਕ ਕਾ ਧੁਰ ਹੀ ਪਿਆ, ਨਾਨਕ ਜੋ ਤਿਸ ਭਾਵੈ ਸੋਇ ਥਿਆ। ਤੇ ਫਿਰ ਸਤਿਗੁਰੂ ਪਾਤਸ਼ਾਹ ਸਾਨੂੰ ਬਖਸ਼ਣ ਲੱਗਿਆਂ ਬਹੁਤਾ ਸਮਾਂ ਨਹੀਂ ਲਾਉਂਦੇ, ਪਰ ਜੁੜਨਾ ਪਵੇਗਾ, ਇਹ ਭੈੜੀ ਮੱਤ ਛੱਡਣੀ ਪਵੇਗੀ। ਆਓ ਅਸੀਂ ਭੈੜੀਆਂ ਮੱਤਾਂ ਦਾ, ਭੈੜੇ ਖਿਆਲਾਂ ਦਾ ਤਿਆਗ ਕਰੀਏ ਤੇ ਗੁਰਬਾਣੀ ਦੇ ਨਾਲ ਜੁੜੇ ਰਹੀਏ ਜੀ। ਭੁੱਲ ਚੁੱਕ ਦੀ ਬਖਸ਼ੋ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।